ਕੋਠੇ ਤੇ ਚੜ੍ਹ ਕੇ ਚਰਨਜੀਤ ਸਿੰਘ ਚੰਨੀ ਵੱਲੋਂ ਆਪਣੇ ਸਮਰਥਕਾਂ ਦਾ, ਇਹ ਤਸਵੀਰ ਦੇਖੋ। ਇਹ ਤਸਵੀਰ ਦੇਖੋ, ਇਹ ਦੇਖੋ, ਕਾਂਗਰਸ ਦਾ ਝੰਡਾ ਜਿਹੜਾ ਬੁਲੰਦ ਕੀਤਾ ਗਿਆ ਹੈ। ਤਸਵੀਰ ਦੇਖੋ, ਕੋਠੇ ਤੇ ਚੜ੍ਹ ਕੇ ਤਮਾਮ ਆਪਣੇ ਸਮਰਥਕਾਂ ਦਾ ਜਿਹੜਾ ਅਭਿਨੰਦਨ ਕਬੂਲਦੇ ਹੋਏ ਨਜ਼ਰ ਆ ਰਹੇ ਨੇ। ਜਿੱਤ ਤੋਂ ਬਾਅਦ ਕੋਠੇ ਤੇ ਚੜ੍ਹੇ ਚੰਨੀ, ਇਹ ਤਸਵੀਰਾਂ ਸਿੱਧੀਆਂ ਨੇ। ਇਹ ਦੇਖੋ, ਇਹ ਸਿੱਧੀਆਂ ਤਸਵੀਰਾਂ ਨੇ। ਤਾਂ ਸਾਰੇ ਤਮਾਮ ਜਿਹੜੇ ਸਮਰਥਕ ਨੇ, ਉਹਨਾਂ ਦਾ ਅਭਿਨੰਦਨ, ਪਿਆਰ, ਸਤਿਕਾਰ ਕਬੂਲਿਆ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਤਮਾਮ ਸਮਰਥਕ ਇਸ ਵੇਲੇ ਮੌਜੂਦ ਨੇ।